ਇੱਕ ਸੀ ਰਾਜਾ, ਉਹ ਘੋੜੇ 'ਤੇ ਚੜ੍ਹ ਕੇ ਵਾਂਢੇ ਚੱਲਿਆ। ਤੁਰਿਆ ਗਿਆ, ਤੁਰਿਆ ਗਿਆ ਤੇ ਅੱਗੇ ਇੱਕ ਪਿੰਡ ਆਇਆ। ਉੱਥੇ ਕੁੜੀਆਂ ਖੂਹ ਉੱਤੋਂ ਪਾਣੀ ਭਰਦੀਆਂ ਸਨ ਤੇ ਨਾਲੇ ਗੱਲਾਂ ਕਰਦੀਆਂ ਸੀ। ਰਾਜੇ ਨੂੰ ਤੇਹ ਲੱਗੀ ਤੇ ਉਹ ਪਾਣੀ ਪੀਣ ਲਈ ਰੁਕ ਗਿਆ ਤੇ ਕੁੜੀਆਂ ਦੀਆਂ ਗੱਲਾਂ ਸੁਣਨ ਲੱਗ ਪਿਆ। ਇੱਕ ਕੁੜੀ ਦੂਜੀ ਨੂੰ ਕਹਿੰਦੀ ਹੈ ਕਿ ਤੁਹਾਡੇ ਘਰ ਕਿੰਨੇ ਮੁੰਡੇ ਤੇ ਕਿੰਨੀਆਂ ਕੁੜੀਆਂ ਹੋਣਗੀਆਂ? ਉਹ ਆਂਹਦੀਆਂ ਕਿ ਤੂੰ ਆਪਣੇ ਵੀ ਦੱਸ। ਉਹਨੇ ਕਿਹਾ, ਮੇਰੇ ਘਰ ਇੱਕ ਚੰਦ ਰਾਜਾ ਤੇ ਤਾਰਾ ਰਾਣੀ ਕੁੜੀ ਹੋਣੀ ਆ। ਜਦੋਂ ਜੰਮੇ ਮੁੰਡੇ ਦੇ ਮੱਥੇ ਉੱਤੇ ਚੰਦ ਤੇ ਕੁੜੀ ਦੀ ਚੀਚੀ ਉੱਪਰ ਤਾਰਾ ਹੋਊ। ਰਾਜਾ ਇਹ ਸੁਣ ਕੇ ਬੜਾ ਹੈਰਾਨ ਹੋਇਆ। ਉਹਨੇ ਸੋਚਿਆ ਕਿ ਹੋਵੇ ਨਾ ਤਾਂ ਇਸ ਕੁੜੀ ਨਾਲ ਵਿਆਹ ਕਰਵਾਈਏ। ਉਹ ਪੁੱਛਦਾ-ਪੁਛਾਂਦਾ ਉਸ ਕੁੜੀ ਦੇ ਘਰ ਗਿਆ ਤੇ ਉਹਦੇ ਪਿਓ ਨੂੰ ਕਹਿਣ ਲੱਗਾ, ਮੈਂ ਇੱਥੇ ਰਾਤ ਕੱਟਣੀ ਆ। ਉਹ ਕਹਿੰਦੇ, ਕੱਟ ਲੈ, ਜੋ ਰੁੱਖੀ-ਸੁੱਖੀ ਹੋਊ ਤੂੰ ਵੀ ਖਾ ਲਈਂ। ਰਾਜਾ ਕਹਿੰਦਾ, ਜੋ ਖਵਾਓਗੇ ਉਹ ਖਾ ਲਵਾਂਗਾ, ਮੈਂ ਤਾਂ ਰਾਹੀ ਹਾਂ। ਕੁੜੀ ਦੇ ਪਿਓ ਨੇ ਰਾਜੇ ਨੂੰ ਪੁੱਛਿਆ, ਕੀ ਖਾਓਗੇ? ਉਹ ਕਹਿੰਦੇ, ਜੋ ਖਵਾਓਗੇ ਉਹ ਖਾ ਲਊਂਗਾ। ਉਹਨੇ ਫੇਰ ਪੁੱਛਿਆ, ਕੀ ਖਾਓਗੇ? ਰਾਜੇ ਨੇ ਕਿਹਾ, ਜੋ ਖਵਾਓਗੇ ਖਾ ਲਊਂਗਾ। ਕੁੜੀ ਦਾ ਪਿਓ ਕੁੜੀ ਦੀ ਮਾਂ ਕੋਲ ਆਇਆ ਤੇ ਸਾਰੀ ਗੱਲ ਉਹਨੂੰ ਦੱਸੀ। ਉਹ ਕਹਿਣ ਲੱਗੀ, ਤੈਨੂੰ ਸਮਝ ਨਹੀਂ ਆਉਂਦੀ, ਉਹ ਕੁੜੀ ਦਾ ਸਾਕ ਮੰਗਦੈ। ਉਹ ਰਾਜੇ ਕੋਲ ਆਇਆ ਤੇ ਸਾਕ ਬਾਰੇ ਪੁੱਛਿਆ ਤਾਂ ਰਾਜਾ ਕਹਿਣ ਲੱਗਾ, ਠੀਕ ਹੈ, ਸਾਕ ਦੇ ਦਿਓ। ਉਹ ਗ਼ਰੀਬ ਬੰਦੇ ਸਨ। ਉਹਨਾਂ ਨੇ ਕਿਹਾ, ਹੋਰ ਕੀ ਚਾਹੀਦਾ? ਉਹਨਾਂ ਕੁੜੀ ਦਾ ਸਾਕ ਰਾਜੇ ਨੂੰ ਦੇ ਦਿੱਤਾ ਤੇ ਉਦੋਂ ਈ ਵਿਆਹ ਕਰ ਦਿੱਤਾ। ਉਹ ਕੁੜੀ ਵਿਆਹ ਕੇ ਰਾਜੇ ਦੇ ਘਰ ਚਲੀ ਗਈ। ਰਾਜੇ ਨੇ ਉਸ ਨੂੰ ਪਟਰਾਣੀ ਬਣਾ ਦਿੱਤਾ ਅਤੇ ਬਾਕੀ ਦੀਆਂ ਤਿੰਨਾਂ ਰਾਣੀਆਂ ਨੂੰ ਉਹਦੀਆਂ ਨੌਕਰਾਣੀਆਂ ਬਣਾ ਦਿੱਤਾ। ਜਦ ਉਹਦੇ ਉਮੀਦਵਾਰੀ ਹੋਈ ਤਾਂ ਰਾਜੇ ਨੇ ਉਹਦੀ ਚੰਗੀ ਤਰ੍ਹਾਂ ਖਾਤਰ ਕਰਨ ਦਾ ਹੁਕਮ ਦੇ ਦਿੱਤਾ। ਉੱਧਰ ਦੂਜੀਆਂ ਰਾਣੀਆਂ ਨੂੰ ਉਹਦੇ 'ਤੇ ਬੜਾ ਗੁੱਸਾ ਆਇਆ ਪਈ ਇਹਨੇ ਆਣ ਕੇ ਸਾਡੀ ਚੌਧਰ ਘਟਾ ਦਿੱਤੀ ਐ। ਉਹਨਾਂ ਨੇ ਉਹਦੇ ਤੋਂ ਬਦਲਾ ਲੈਣ ਦੀਆਂ ਤਰਕੀਬਾਂ ਸੋਚਣੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਉਸ ਕੁੜੀ ਦੇ ਘਰ ਮੁੰਡਾ ਤੇ ਕੁੜੀ ਪੈਦਾ ਹੋਏ, ਉਹਨਾਂ ਰਾਣੀਆਂ ਨੇ ਦਾਈ ਨੂੰ ਲਾਲਚ ਦੇ ਕੇ ਆਪਣੇ ਨਾਲ ਮਿਲਾ ਲਿਆ ਤੇ ਕਿਹਾ, ਕੋਈ ਅਜਿਹਾ ਕੌਤਕ ਕਰ ਕਿ ਰਾਜਾ ਇਹਦੇ ਨਾਲ ਨਾਰਾਜ਼ ਹੋ ਜਾਵੇ। ਦਾਈ ਨੇ ਮੁੰਡਾ-ਕੁੜੀ ਜੰਮਣ ਵੇਲੇ ਹੀ ਰਾਣੀ ਨਾਲੋਂ ਚੱਕ ਲਏ ਤੇ ਕੁੱਤੀ ਦੇ ਕਤੂਰੇ ਉਸ ਦੇ ਨਾਲ ਪਾ ਦਿੱਤੇ। ਫੇਰ ਮੁੰਡੇ-ਕੁੜੀ ਨੂੰ ਘੜੇ ਵਿੱਚ ਪਾਇਆ ਅਤੇ ਉਹ ਘੜਾ ਦਰਿਆ ਵਿੱਚ ਰੋੜ੍ਹ ਦਿੱਤਾ। ਉੱਧਰੋਂ ਰਾਜੇ ਨੂੰ ਜਦ ਪਤਾ ਲੱਗਾ ਤਾਂ ਵੇਖਣ ਲਈ ਆਇਆ। ਉਹਨੇ ਆਣ ਕੇ ਦਾਈ ਨੂੰ ਪੁੱਛਿਆ ਤਾਂ ਦਾਈ ਨੇ ਕਿਹਾ, ਰਾਜਾ ਪੁੱਛ ਕੁਝ ਨਾ। ਰਾਜੇ ਨੇ ਫੇਰ ਆਖਿਆ, ਦੱਸ। ਉਹਨੇ ਫਿਰ ਕਿਹਾ ਕਿ ਕੁਝ ਨਾ ਪੁੱਛੋ। ਜਦ ਰਾਜੇ ਨੇ ਤੀਜੀ ਵਾਰ ਪੁੱਛਿਆ ਤਾਂ ਦਾਈ ਨੇ ਕਿਹਾ ਕਿ ਰਾਜਾ, ਦੱਸਣ ਵਾਲੀ ਗੱਲ ਨਹੀਂ, ਰਾਣੀ ਨੂੰ ਦੋ ਕਤੂਰੇ ਹੋਏ ਨੇ। ਰਾਜੇ ਨੂੰ ਬੜਾ ਗੁੱਸਾ ਆਇਆ। ਉਹਨੇ ਕਿਹਾ, ਇਹ ਮੈਨੂੰ ਐਵੇਂ ਝੂਠ ਕਹਿੰਦੀ ਸੀ ਕਿ ਮੇਰੇ ਘਰ ਚੰਦ ਰਾਜਾ ਹੋਣੈ। ਉਹਨੇ ਰਾਣੀ ਨੂੰ ਕੈਦ ਕਰਨ ਦਾ ਹੁਕਮ ਦੇ ਦਿੱਤਾ।
ਉਹਨੇ ਉਹਨਾਂ ਤਿੰਨਾਂ ਰਾਣੀਆਂ ਨੂੰ ਫਿਰ ਆਪਣੀਆਂ ਰਾਣੀਆਂ ਬਣਾ ਲਿਆ ਤੇ ਉਹ ਵਸਣ ਲੱਗੀਆਂ। ਉੱਧਰ ਉਹ ਘੜਾ ਦਰਿਆ ਵਿੱਚ ਰੁੜ੍ਹਦਾ-ਰੁੜ੍ਹਦਾ ਇੱਕ ਸਾਧੂ ਦੀ ਕੁਟੀਆ ਕੋਲ ਪਹੁੰਚ ਕੇ ਦਰਿਆ ਦੇ ਕੰਢੇ ਲੱਗ ਗਿਆ। ਸਾਧੂ ਨੇ ਉਹ ਘੜਾ ਫੜ ਲਿਆ ਤੇ ਦਰਿਆ ਵਿੱਚੋਂ ਬਾਹਰ ਕੱਢ ਲਿਆ। ਜਦ ਉਸ ਨੇ ਵੇਖਿਆ ਕਿ ਘੜੇ ਵਿੱਚ ਬੱਚੇ ਆ, ਉਹ ਬੜਾ ਹੈਰਾਨ ਹੋਇਆ ਤੇ ਉਹਨੇ ਬੱਚਿਆਂ ਨੂੰ ਪਾਲਣਾ-ਪੋਸ਼ਣਾ ਸ਼ੁਰੂ ਕਰ ਦਿੱਤਾ, ਕਿਉਂਕਿ ਉਹਨੇ ਸਮਝਿਆ ਕਿ ਇਹ ਕੁਦਰਤ ਦਾ ਹੁਕਮ ਹੈ। ਸਾਧੂ ਦੀ ਕਰਾਮਾਤ ਨਾਲ ਅਰਸ਼ਾਂ ਵਿੱਚੋਂ ਇੱਕ ਬੱਕਰੀ ਆਈ ਤੇ ਬੱਚਿਆਂ ਨੂੰ ਦੁੱਧ ਚੁੰਘਾਉਣ ਲੱਗੀ। ਬੱਚੇ ਬੱਕਰੀ ਦਾ ਦੁੱਧ ਚੁੰਘ-ਚੁੰਘ ਕੇ ਵੱਡੇ ਹੋਣ ਲੱਗੇ। ਜਦੋਂ ਬੱਚੇ ਵੱਡੇ ਹੋ ਗਏ ਤਾਂ ਸਾਧੂ ਨੇ ਉਹਨਾਂ ਨੂੰ ਵਿੱਦਿਆ ਪੜ੍ਹਾਉਣੀ ਸ਼ੁਰੂ ਕਰ ਦਿੱਤੀ। ਮੁੰਡਾ ਤੇ ਕੁੜੀ ਵਿੱਦਿਆ ਵਿੱਚ ਤਾਕ ਹੋ ਗਏ ਤੇ ਵੱਡੇ ਹੋ ਗਏ। ਸਾਧੂ ਨੇ ਮੁੰਡੇ ਨੂੰ ਇੱਕ ਨਕਸ਼ ਦਿੱਤਾ ਤੇ ਕਿਹਾ, ਆਹ ਗਲ ਵਿੱਚ ਪਾ ਲੈ, ਤੇਰੇ ਤੇ ਕੋਈ ਵੀ ਵਾਰ ਨਹੀਂ ਕਰੇਗਾ। ਸਾਧੂ ਨੇ ਮੁੰਡੇ ਦੇ ਮੱਥੇ ਉੱਪਰ ਪੱਟੀ ਵੀ ਬੰਨ੍ਹ ਦਿੱਤੀ ਅਤੇ ਕੁੜੀ ਦੀ ਚੀਚੀ ਉੱਪਰ ਪੱਟੀ ਲਪੇਟ ਦਿੱਤੀ ਤਾਂ ਕਿ ਚੰਦ ਤੇ ਤਾਰੇ ਦਾ ਪਤਾ ਨਾ ਲੱਗੇ ਤੇ ਕਿਹਾ, ਤੁਸੀਂ ਪੱਟੀਆਂ ਨਾ ਲਾਹਿਓ, ਫਿਰ ਤੁਹਾਨੂੰ ਕੋਈ ਖ਼ਤਰਾ ਨਹੀਂ। ਕੁਝ ਸਮਾਂ ਪਾ ਕੇ ਸਾਧੂ ਕਹਿੰਦਾ, ਪੁੱਤਰ, ਤੁਸੀਂ ਬਾਲਣ ਇਕੱਠਾ ਕਰੋ, ਮੇਰਾ ਸਮਾਉਣ ਦਾ ਵੇਲਾ ਆ ਗਿਆ ਹੈ। ਸਾਧੂ ਨੇ ਉਹਨਾਂ ਨੂੰ ਹੁਕਮ ਦਿੱਤਾ ਤੇ ਜਦੋਂ ਮੈਂ ਸਮਾ ਜਾਵਾਂ, ਤੁਸੀਂ ਮੇਰੀ ਸਵਾਹ ਦਰਿਆ ਵਿੱਚ ਰੋੜ੍ਹ ਦਿਓ। ਸਾਧੂ ਨੇ ਉਹਨਾਂ ਨੂੰ ਕਿਹਾ ਕਿ ਫਿਰ ਤੁਸੀਂ ਆਪਣੇ ਸ਼ਹਿਰ ਵੱਲ ਚਲੇ ਜਾਣਾ। ਉਸ ਨੇ ਉਹਨਾਂ ਨੂੰ ਸਾਰੀ ਗੱਲ ਦੱਸੀ ਕਿ ਤੁਸੀਂ ਕਿਸ ਸ਼ਹਿਰ ਦੇ ਰਹਿਣ ਵਾਲੇ ਹੋ। ਉਹਨੇ ਉਹਨਾਂ ਨੂੰ ਇੱਕ ਸਿੱਪੀ ਦਿੱਤੀ ਤੇ ਕਿਹਾ, ਤੁਸੀਂ ਜੋ ਕੁਝ ਵੀ ਮੰਗੋਗੇ, ਇਹ ਸਿੱਪੀ ਦੇਵੇਗੀ। ਇੰਨਾ ਕਹਿ ਕੇ ਸਾਧੂ ਸਮਾ ਗਿਆ। ਮੁੰਡਾ ਤੇ ਕੁੜੀ ਨੇ ਸਾਧੂ ਦਾ ਸਸਕਾਰ ਕਰਕੇ ਉਸ ਦੀ ਭਸਮ ਦਰਿਆ ਵਿੱਚ ਰੋੜ੍ਹ ਦਿੱਤੀ ਤੇ ਉਹ ਆਪਣੇ ਸ਼ਹਿਰ ਵੱਲ ਪਹੁੰਚ ਗਏ। ਜਦੋਂ ਉਹ ਆਪਣੇ ਸ਼ਹਿਰ ਪਹੁੰਚੇ ਤਾਂ ਉਹਨਾਂ ਨੇ ਸਿੱਪੀ ਤੋਂ ਮਾਇਆ ਮੰਗੀ ਤੇ ਸ਼ਹਿਰ ਵਿੱਚ ਵਧੀਆ ਮਹਿਲ ਪਾ ਲਏ। ਉੱਥੇ ਰਹਿਣ-ਸਹਿਣ ਲੱਗ ਪਏ। ਉਹਨਾਂ ਨੇ ਇੱਕ ਸਿਆਣੇ ਬੰਦੇ ਨੂੰ ਆਪਣਾ ਨੌਕਰ ਰੱਖ ਲਿਆ। ਉਹਨੂੰ ਕਿਹਾ ਕਿ ਤੂੰ ਹੋਰ ਕੋਈ ਕੰਮ ਨਹੀਂ ਕਰਨਾ, ਸਿਰਫ਼ ਦਰਵਾਜ਼ੇ ਅੱਗੇ ਹੀ ਬੈਠੇ ਰਹਿਣਾ ਹੈ। ਮੁੰਡੇ ਨੇ ਉਸ ਨੌਕਰ ਕੋਲੋਂ ਉਸ ਸ਼ਹਿਰ ਦੇ ਰਾਜੇ ਬਾਰੇ ਪੁੱਛਿਆ। ਨੌਕਰ ਨੇ ਸਾਰੀ ਹਕੀਕਤ ਮੁੰਡੇ ਨੂੰ ਦੱਸੀ। ਇੱਕ ਦਿਨ ਜਦੋਂ ਮੁੰਡਾ ਨਹਾਉਣ ਲੱਗਾ ਤਾਂ ਉਹਦੇ ਮੱਥੇ ਉੱਤੋਂ ਪੱਟੀ ਲਹਿ ਗਈ। ਉੱਧਰੋਂ ਰਾਣੀਆਂ ਵੀ ਆਪਣੇ ਮਹਿਲਾਂ ਵਿੱਚ ਖਲੋਤੀਆਂ ਸਨ। ਉਹਨਾਂ ਨੇ ਮੁੰਡੇ ਦੇ ਮੱਥੇ ਵਿੱਚੋਂ ਚੰਨ ਦੀ ਰੌਸ਼ਨੀ ਨਿਕਲਦੀ ਵੇਖੀ ਤਾਂ ਉਹਨਾਂ ਉਸ ਮੁੰਡੇ ਨੂੰ ਪਛਾਣ ਲਿਆ। ਮੁੰਡੇ ਨੂੰ ਪਛਾਣ ਕੇ ਉਹਨਾਂ ਨੂੰ ਬੜਾ ਫ਼ਿਕਰ ਹੋਇਆ। ਉਹਨਾਂ ਨੇ ਦਾਈ ਨੂੰ ਬੁਲਾਇਆ ਤੇ ਪੁੱਛਿਆ ਕਿ ਤੂੰ ਤਾਂ ਕਹਿੰਦੀ ਸੀ ਮੈਂ ਮੁੰਡੇ ਤੇ ਕੁੜੀ ਨੂੰ ਮਾਰ ਦਿੱਤੈ, ਉਹ ਫੇਰ ਇੱਥੇ ਕਿਵੇਂ ਆ ਗਏ ਨੇ? ਰਾਣੀਆਂ ਨੇ ਰਾਜੇ ਨੂੰ ਆਖਿਆ, ਹੇ ਰਾਜਾ, ਉਹ ਵੇਖ, ਕੋਈ ਹੋਰ ਰਾਜਾ ਆਪਣੇ ਸ਼ਹਿਰ ਆ ਗਿਆ।
ਉਹਨੇ ਸਾਡੇ ਉੱਪਰ ਚੜ੍ਹਾਈ ਕਰ ਦੇਣੀ ਐ।" ਉਹਨੂੰ ਰਾਣੀਆਂ ਨੇ ਮੁੰਡੇ ਦੇ ਮਹਿਲ ਵਿਖਾਏ ਤੇ ਕਿਹਾ, "ਜਾ ਕੇ ਪਤਾ ਕਰੋ ਕਿ ਇਹ ਕੌਣ ਏ?" ਰਾਜਾ ਆਪਣੇ ਵਜ਼ੀਰ ਨੂੰ ਨਾਲ ਲੈ ਕੇ ਮੁੰਡੇ ਦੇ ਮਹਿਲਾਂ ਵਿੱਚ ਪਹੁੰਚ ਗਿਆ ਤੇ ਉਸ ਨੂੰ ਪੁੱਛਿਆ, "ਤੂੰ ਕੌਣ ਐਂ? ਤੂੰ ਕੋਈ ਰਾਜਾ ਏਂ?" ਮੁੰਡੇ ਨੇ ਕਿਹਾ, "ਮੈਂ ਰਾਜਾ ਨਹੀਂ, ਮੈਂ ਤਾਂ ਸੌਦਾਗਰ ਆਂ। ਵੱਖੋ-ਵੱਖਰੇ ਸ਼ਹਿਰਾਂ 'ਚ ਵਪਾਰ ਕਰਨ ਜਾਂਦਾਂ, ਅੱਗੇ ਪਤਾ ਨਹੀਂ ਮੈਂ ਕਿਹੜੇ ਸ਼ਹਿਰ ਜਾਣਾ।" ਇੰਨੀ ਗੱਲ ਸੁਣ ਕੇ ਰਾਜਾ ਤੇ ਵਜ਼ੀਰ ਵਾਪਸ ਆ ਗਏ। ਰਾਣੀਆਂ ਨੂੰ ਫੇਰ ਚਿੰਤਾ ਹੋਈ। ਉਹਨਾਂ ਦਾਈ ਨੂੰ ਦੱਸਿਆ ਕਿ ਤੂੰ ਤਾਂ ਕਹਿੰਦੀ ਸੀ ਮੈਂ ਮਾਰ ਦਿੱਤੇ ਨੇ ਬੱਚੇ, ਦੱਸ ਤੂੰ ਉਹਨਾਂ ਨੂੰ ਕੀ ਕੀਤਾ ਸੀ, ਨਹੀਂ ਤਾਂ ਅਸਾਂ ਤੈਨੂੰ ਮਰਵਾ ਦੇਣੇ। ਜੇ ਤੂੰ ਨਾ ਦੱਸਿਆ ਤਾਂ ਰਾਜੇ ਨੇ ਤੈਨੂੰ ਵੀ ਮਰਵਾ ਦੇਣਾ ਤੇ ਸਾਨੂੰ ਵੀ। ਦਾਈ ਕਹਿੰਦੀ, "ਮੈਂ ਤੇ ਉਹਨਾਂ ਨੂੰ ਘੜੇ ਵਿੱਚ ਪਾ ਕੇ ਰੋੜ੍ਹ ਦਿੱਤਾ ਸੀ, ਅੱਗੋਂ ਪਤਾ ਨਹੀਂ ਹੋਇਆ ਕੀ ਉਹਨਾਂ ਨਾਲ।" ਦਾਈ ਨੇ ਪਿੰਨੀਆਂ ਬਣਾਈਆਂ ਤੇ ਉਹਨਾਂ ਵਿੱਚ ਜ਼ਹਿਰ ਪਾ ਲਿਆ। ਉਹ ਮੁੰਡੇ ਦੇ ਮਹਿਲਾਂ ਵਿੱਚ ਚਲੀ ਗਈ। ਮੁੰਡਾ ਉਦੋਂ ਸ਼ਿਕਾਰ ਖੇਡਣ ਗਿਆ ਹੋਇਆ ਸੀ। ਦਾਈ ਉਹਦੀ ਭੈਣ ਨੂੰ ਪਿੰਨੀਆਂ ਦੇਂਦੀ ਆ ਤੇ ਕਹਿੰਦੀ ਆ, "ਖਾ ਲਓ, ਇਹ ਰਾਜੇ ਨੇ ਤੁਹਾਡੇ ਲਈ ਘਲਾਈਆਂ ਨੇ।" ਕੁੜੀ ਨੇ ਉਹ ਪਿੰਨੀਆਂ ਲੈ ਕੇ ਰੱਖ ਲਈਆਂ। ਜਦੋਂ ਮੁੰਡਾ ਸ਼ਿਕਾਰ ਖੇਡ ਕੇ ਵਾਪਸ ਆਇਆ ਤਾਂ ਉਹਨੂੰ ਉਹਦੀ ਭੈਣ ਨੇ ਦੱਸਿਆ ਕਿ ਰਾਜੇ ਨੇ ਸਾਡੇ ਲਈ ਪਿੰਨੀਆਂ ਘਲਾਈਆਂ। ਮੁੰਡਾ ਕੁੜੀ ਨੂੰ ਕਹਿੰਦਾ, "ਤੂੰ ਇਹ ਪਿੰਨੀਆਂ ਕਿਉਂ ਲਈਆਂ? ਆਪਣੇ ਕੋਲ ਸਾਧੂ ਦੀ ਦਿੱਤੀ ਹੋਈ ਸਿੱਪੀ ਆ, ਉਹਦੇ ਤੋਂ ਜੋ ਮਰਜ਼ੀ ਮੰਗਣਾ ਮੰਗ ਲਈਏ, ਆਪਾਂ ਨੂੰ ਪਿੰਨੀਆਂ ਦੀ ਕੀ ਲੋੜ ਸੀ? ਇਹਦੇ ਪਿੱਛੇ ਮੈਨੂੰ ਕੋਈ ਚਾਲ ਲੱਗਦੀ ਆ, ਤੂੰ ਕਿਸੇ ਤੋਂ ਕੋਈ ਚੀਜ਼ ਨਾ ਲਿਆ ਕਰ।" ਮੁੰਡੇ ਨੇ ਉਹ ਪਿੰਨੀਆਂ ਲਈਆਂ ਅਤੇ ਜਾਨਵਰਾਂ ਨੂੰ ਭੋਰ ਕੇ ਪਾ ਦਿੱਤੀਆਂ। ਜਦ ਜਾਨਵਰਾਂ ਨੇ ਉਹ ਪਿੰਨੀਆਂ ਖਾਧੀਆਂ ਤਾਂ ਉਹ ਸਾਰੇ ਮਰ ਗਏ। ਇੰਜ ਉਹ ਦੋਵੇਂ ਭੈਣ-ਭਰਾ ਬਚ ਗਏ। ਰਾਣੀਆਂ ਨੂੰ ਪਤਾ ਲੱਗਾ ਤਾਂ ਉਹਨਾਂ ਦਾਈ ਨੂੰ ਫਿਰ ਸੱਦਿਆ ਤੇ ਕਿਹਾ, "ਉਹ ਤਾਂ ਫਿਰ ਬਚ ਗਏ ਨੇ, ਕੋਈ ਹੋਰ ਚਾਰਾ ਕਰ।" ਦਾਈ ਫੇਰ ਮੁੰਡੇ ਦੇ ਮਹਿਲਾਂ ਵਿੱਚ ਜਾਂਦੀ ਆ, ਪਰ ਉਹ ਕੁੜੀ ਬੂਹਾ ਨਹੀਂ ਖੋਲ੍ਹਦੀ। ਦਾਈ ਬਾਰ-ਬਾਰ ਉਹਨੂੰ ਵਾਜਾਂ ਮਾਰਦੀ ਐ ਤੇ ਬੂਹਾ ਖੜਕਾਉਂਦੀ ਐ, ਪਰ ਕੁੜੀ ਬੂਹਾ ਨਹੀਂ ਖੋਲ੍ਹਦੀ। ਅਖ਼ੀਰ ਵਿੱਚ ਥੱਕ-ਹਾਰ ਕੇ ਉਹ ਕਹਿੰਦੀ ਆ ਕਿ ਰਾਜੇ ਨੇ ਗੋਲੀ ਘਲਾਈ ਏ, ਰਾਜਾ ਆਂਹਦਾ ਏ ਕਿ ਆਪਣੇ ਮਹਿਲਾਂ ਸਾਹਮਣੇ ਇੱਕ ਵਧੀਆ ਬਾਗ਼ ਲਵਾ ਤੇ ਉਹਦੇ ਵਿੱਚ ਤਰ੍ਹਾਂ-ਤਰ੍ਹਾਂ ਦੇ ਬੂਟੇ ਹੋਣ। ਜਦ ਕੁੜੀ ਦਾ ਭਰਾ ਸ਼ਿਕਾਰ ਖੇਡ ਕੇ ਵਾਪਸ ਮੁੜਿਆ ਤਾਂ ਕੁੜੀ ਨੇ ਆਪਣੇ ਭਰਾ ਨੂੰ ਦੱਸਿਆ ਕਿ ਰਾਜੇ ਨੇ ਗੋਲੀ ਘਲਾਈ ਸੀ, ਉਹ ਕਹਿੰਦੀ ਸੀ ਆਪਣੇ ਭਰਾ ਨੂੰ ਆਖੀਂ ਮਹਿਲਾਂ ਅੱਗੇ ਬਾਗ਼ ਲੁਆਏ ਤੇ ਉਹਦੇ ਵਿੱਚ ਤਰ੍ਹਾਂ-ਤਰ੍ਹਾਂ ਦੇ ਬੂਟੇ ਹੋਣ। ਮੁੰਡਾ ਕਹਿੰਦਾ, "ਮੈਂ ਆਪ ਜਾ ਕੇ ਰਾਜੇ ਨਾਲ ਗੱਲ ਕਰਦਾਂ।" ਉੱਧਰ ਰਾਣੀਆਂ ਵੀ ਰਾਜੇ ਨੂੰ ਕਹਿੰਦੀਆਂ ਕਿ ਮੁੰਡੇ ਨੂੰ ਆਖੇ ਆਪਣੇ ਮਹਿਲਾਂ ਸਾਹਮਣੇ ਵਧੀਆ ਬਾਗ਼ ਲਵਾਵੇ। ਰਾਜਾ ਕਹਿੰਦਾ, "ਚੰਗਾ।" ਜਦੋਂ ਉਹ ਮੁੰਡਾ ਰਾਜੇ ਕੋਲ ਪੁੱਛਣ ਆਉਂਦਾ ਤਾਂ ਰਾਜਾ ਵੀ ਉਹਨੂੰ ਬਾਗ਼ ਲਵਾਉਣ ਲਈ ਕਹਿੰਦਾ ਏ। ਮੁੰਡਾ ਕਹਿੰਦਾ, "ਬਾਗ਼ ਤਾਂ ਇੱਕ ਦਿਨ ਵਿੱਚ ਹੀ ਲੱਗ ਜਾਊ, ਪਰ ਮੈਂ ਤੇਰੀ ਇੱਕ ਰਾਣੀ ਦਾ ਡੋਲਾ ਲੈ ਲੈਣਾ ਏ।" ਰਾਜਾ ਆਪਣੇ ਵਜ਼ੀਰ ਨਾਲ ਸਲਾਹ ਕਰਦਾ ਏ। ਵਜ਼ੀਰ ਕਹਿੰਦਾ, "ਚਲੋ ਆਪਣੇ ਕੋਲ ਇੱਕ ਰਾਣੀ ਹੈਗੀ ਆ ਜਿਹਨੇ ਕਤੂਰੇ ਜੰਮੇ ਸੀ ਤੇ ਕੈਦ ਕੀਤੀ ਹੋਈ ਐ, ਉਹ ਦੇ ਦੇਵਾਂਗੇ।"
ਰਾਜੇ ਨੂੰ ਉਸ ਵਜ਼ੀਰ ਦੀ ਗੱਲ ਪਸੰਦ ਆ ਜਾਂਦੀ ਹੈ। ਉਹ ਮੁੰਡੇ ਨੂੰ ਕਹਿੰਦਾ, ਠੀਕ ਐ, ਅਸੀਂ ਤੈਨੂੰ ਰਾਣੀ ਦਾ ਡੋਲਾ ਦੇ ਦਿਆਂਗੇ ਤੇ ਇੱਕੋ ਦਿਨ 'ਚ ਬਾਗ ਲਵਾ ਦੇ। ਮੁੰਡਾ ਕਹਿੰਦਾ, ਮੈਂ ਕੈਦ ਹੋਈ ਰਾਣੀ ਦਾ ਡੋਲਾ ਨਹੀਂ ਲੈਣਾ, ਮੈਂ ਤਾਂ ਮਹਿਲਾਂ ਵਿਚਲੀਆਂ ਰਾਣੀਆਂ ਦਾ ਇੱਕ ਡੋਲਾ ਲਊਂਗਾ। ਰਾਜਾ ਫੇਰ ਵਜ਼ੀਰ ਨੂੰ ਪੁੱਛਦਾ। ਵਜ਼ੀਰ ਕਹਿੰਦਾ, ਇਹਦੇ ਕੋਲੋਂ ਕਿਵੇਂ ਇੱਕੋ ਦਿਨ ਵਿੱਚ ਬਾਗ ਲੱਗ ਜਾਊ, ਆਪਾਂ ਸ਼ਰਤ ਮੰਨ ਲੈਂਦੇ ਆਂ। ਰਾਜੇ ਨੇ ਕਹਾ ਕਿਹਾ, ਠੀਕ ਹੈ। ਉਹ ਮੁੰਡੇ ਨੂੰ ਕਹਿੰਦਾ, ਜੇ ਤੂੰ ਇੱਕੋ ਦਿਨ ਵਿੱਚ ਬਾਗ ਲਵਾ ਦੇਵੇਂਗਾ ਤਾਂ ਅਸੀਂ ਤੈਨੂੰ ਮਹਿਲਾਂ ਵਾਲੀ ਰਾਣੀ ਦਾ ਡੋਲਾ ਦੇ ਦਿਆਂਗੇ। ਮੁੰਡੇ ਨੇ ਕਿਹਾ, ਚੰਗਾ। ਉਹ ਇੰਨਾ ਕਹਿ ਕੇ ਘਰ ਨੂੰ ਆ ਗਿਆ ਤੇ ਆ ਕੇ ਉਸਨੇ ਸਿੱਪੀ ਨੂੰ ਕਿਹਾ ਕਿ ਬਾਗ ਲਵਾ ਦੇ। ਸਿੱਪੀ ਨੇ ਰਾਤੋਂ ਰਾਤ ਹੀ ਬਹੁਤ ਵਧੀਆ ਬਾਗ ਲਵਾ ਦਿੱਤਾ। ਅਗਲੇ ਦਿਨ ਮੁੰਡਾ ਫਿਰ ਰਾਜੇ ਦੀ ਕਚਹਿਰੀ ਵਿੱਚ ਗਿਆ ਤੇ ਕਹਿਣ ਲੱਗਾ, ਬਾਗ ਲੱਗ ਗਿਆ, ਜਾ ਕੇ ਵੇਖ ਲਓ, ਨਾਲ ਡੋਲਾ ਦੇ ਦਿਓ। ਰਾਜਾ ਤੇ ਵਜ਼ੀਰ ਬਾਗ ਵੇਖਣ ਗਏ। ਜਦੋਂ ਉਹਨਾਂ ਨੇ ਬਾਗ ਵਿੱਚ ਵਧੀਆ-ਵਧੀਆ ਫੁੱਲ ਵੇਖੇ ਤਾਂ ਉਹ ਬਹੁਤ ਖੁਸ਼ ਹੋਏ। ਉਹਨਾਂ ਨੇ ਮੁੰਡੇ ਨੂੰ ਇੱਕ ਰਾਣੀ ਦਾ ਡੋਲਾ ਦੇ ਦਿੱਤਾ। ਮੁੰਡੇ ਨੇ ਡੋਲਾ ਲਿਆਂਦਾ ਤੇ ਲਿਆ ਕੇ ਰਾਣੀ ਨੂੰ ਆਪਣੇ ਮਹਿਲਾਂ ਵਿੱਚ ਕੈਦ ਕਰ ਲਿਆ। ਦੂਜੀਆਂ ਦੋ ਰਾਣੀਆਂ ਬੜੀਆਂ ਦੁਖੀ ਹੋਈਆਂ ਕਿ ਉਹ ਮੁੰਡਾ ਤਾਂ ਇਸ ਵਾਰ ਵੀ ਬਚ ਗਿਆ ਹੈ। ਉਹਨਾਂ ਰਾਜੇ ਨੂੰ ਫੇਰ ਚੁੱਕਿਆ ਕਿ ਰਾਜਾ, ਬਾਗ ਤਾਂ ਲੱਗ ਗਿਆ, ਪਰ ਇਹ ਵੀਰਾਨ, ਇਹਦੇ ਵਿੱਚ ਇੱਕ ਇੱਕ ਬੂਟੇ ਨਾਲ ਇੱਕ-ਇੱਕ ਕੋਇਲ ਹੋਣੀ ਚਾਹੀਦੀ ਏ। ਰਾਜੇ ਨੇ ਮੁੰਡੇ ਨੂੰ ਸੱਦਿਆ ਤੇ ਕਿਹਾ, ਬਾਗ ਵਿੱਚ ਇੱਕ-ਇੱਕ ਬੂਟੇ ਨਾਲ ਇੱਕ-ਇੱਕ ਕੋਇਲ ਹੋਣੀ ਚਾਹੀਦੀ ਏ। ਮੁੰਡੇ ਨੇ ਰਾਜੇ ਨੂੰ ਕਿਹਾ ਕਿ ਜੇ ਮੈਂ ਇੱਕ ਬੂਟੇ ਉੱਪਰ ਇੱਕ-ਇੱਕ ਕੋਇਲ ਬਿਠਾ ਦੇਵਾਂ ਤਾਂ ਮੈਂ ਇੱਕ ਹੋਰ ਰਾਣੀ ਦਾ ਡੋਲਾ ਲਊਂਗਾ। ਰਾਜੇ ਨੇ ਕਿਹਾ, ਚੰਗਾ, ਲੈ ਲਵੀਂ। ਮੁੰਡਾ ਰਾਜੇ ਦੀ ਗੱਲ ਸੁਣ ਕੇ ਘਰ ਨੂੰ ਆ ਜਾਂਦਾ ਤੇ ਘੋੜਾ ਲੈ ਕੇ ਜੰਗਲਾਂ ਨੂੰ ਤੁਰ ਜਾਂਦਾ ਤੇ ਤੁਰਿਆ ਜਾਂਦਾ। ਅੱਗੇ ਇੱਕ ਦਰਿਆ ਆਉਂਦਾ। ਉਹ ਵੇਖਦਾ ਦਰਿਆ ਦੇ ਕੰਢੇ ਇੱਕ ਕੋਠਾ ਹੈ ਤੇ ਉਸ ਕੋਠੇ ਵਿੱਚ ਇੱਕ ਬਹੁਤ ਹੀ ਖੂਬਸੂਰਤ ਜਨਾਨੀ ਬੈਠੀ ਹੈ। ਉਹ ਜਨਾਨੀ ਪਹਿਲਾਂ ਉਹਨੂੰ ਵੇਖ ਕੇ ਹੱਸਦੀ ਹੈ, ਫਿਰ ਰੋਣ ਲੱਗ ਪੈਂਦੀ ਹੈ। ਉਹ ਮੁੰਡਾ ਉਹਨੂੰ ਹੱਸਣ ਤੇ ਰੋਣ ਦਾ ਕਾਰਨ ਪੁੱਛਦਾ। ਉਹ ਕਹਿੰਦੀ ਕਿ ਹੱਸੀ ਮੈਂ ਇਸ ਕਰਕੇ ਸੀ ਕਿ ਜ਼ਿੰਦਗੀ 'ਚ ਪਹਿਲੀ ਵਾਰ ਆਦਮੀ ਦੀ ਸੂਰਤ ਵੇਖੀ ਏ ਤੇ ਰੋਈ ਮੈਂ ਇਸ ਕਰਕੇ ਸੀ ਕਿ ਹੁਣ ਦਿਓ ਆ ਜਾਊਗਾ ਤੇ ਉਹ ਤੈਨੂੰ ਖਾ ਜਾਊਗਾ। ਮੁੰਡਾ ਕਹਿੰਦਾ, ਕੋਈ ਗੱਲ ਨਹੀਂ, ਪਰ ਤੂੰ ਇਹ ਦੱਸ ਕਿ ਤੂੰ ਦਿਓ ਦੀ ਕੈਦ ਵਿੱਚੋਂ ਨਿਕਲਣਾ ਚਾਹੁੰਦੀ ਏਂ ਕਿ ਨਹੀਂ? ਉਹ ਕਹਿੰਦੀ, ਨਿਕਲਣਾ। ਇੰਨੀ ਦੇਰ ਨੂੰ ਦਿਓ ਆਦਮ ਬੋ ਆਦਮ ਬੋ ਕਰਦਾ ਆ ਜਾਂਦਾ ਤੇ ਮੁੰਡਾ ਉਹਦੇ ਸਾਹਮਣੇ ਸਾਧੂ ਵੱਲੋਂ ਦਿੱਤਾ ਨਕਸ਼ ਕਰਦਾ। ਦਿਓ ਡਰ ਕੇ ਦੌੜ ਜਾਂਦਾ। ਦਿਓ ਉਹਨੂੰ ਕਹਿੰਦਾ ਕਿ ਮੈਨੂੰ ਜਾਣ ਦੇ। ਮੁੰਡਾ ਕਹਿੰਦਾ, ਪਹਿਲਾਂ ਸਹੁੰ ਖਾ। ਦਿਓ ਸਹੁੰ ਖਾਂਦਾ ਸੁਲੇਮਾਨ ਦੀ। ਮੁੰਡਾ ਉਹਨੂੰ ਛੱਡ ਦਿੰਦਾ ਤੇ ਕੁੜੀ ਨੂੰ ਆਪਣੇ ਨਾਲ ਲੈ ਜਾਂਦਾ। ਜਦ ਉਹ ਮਹਿਲਾਂ 'ਚ ਆਉਂਦਾ ਤਾਂ ਆਪਣੀ ਭੈਣ ਨੂੰ ਕਹਿੰਦਾ, ਲੈ ਮੈਂ ਤੇਰੇ ਲਈ ਕੁੜੀ ਲੈ ਕੇ ਆਇਆਂ, ਤੇਰਾ ਜੀਅ ਨਹੀਂ ਸੀ ਲੱਗਦਾ।
ਉਸ ਦੀ ਭੈਣ ਕਹਿੰਦੀ, "ਤੂੰ ਅਸਲੀ ਕੰਮ ਤਾਂ ਕੀਤਾ ਈ ਨਹੀਂ ਜਿੱਧਰ ਤੂੰ ਗਿਆ ਸੈਂ।" ਉਹ ਕੁੜੀ ਪੁੱਛਦੀ ਆ ਕਿ ਕਿਹੜਾ ਕੰਮ ਕਰਨ ਗਿਆ ਸੀ? ਮੁੰਡੇ ਦੀ ਭੈਣ ਕਹਿੰਦੀ, "ਇਹ ਤਾਂ ਕੋਇਲਾਂ ਲੈਣ ਗਿਆ ਸੀ।" ਕੁੜੀ ਆਂਹਦੀ, "ਮੈਂ ਕੋਇਲਾਂ ਰਾਣੀ ਤਾਂ ਮੈਂ ਆਂ, ਤੁਸੀਂ ਮੈਨੂੰ ਦੱਸੋ ਕਿੰਨੀਆਂ ਕੋਇਲਾਂ ਚਾਹੀਦੀਆਂ ਨੇ?" ਉਹਨੇ ਕਿਹਾ, "ਰਾਜੇ ਦਾ ਹੁਕਮ ਐ, ਬਾਗ਼ ਵਿੱਚ ਹਰ ਬੂਟੇ ਨਾਲ ਇੱਕ-ਇੱਕ ਕੋਇਲ ਹੋਣੀ ਚਾਹੀਦੀ ਹੈ।" ਕੋਇਲਾਂ ਰਾਣੀ ਨੇ ਬਾਗ਼ ਵਿੱਚ ਕੋਇਲਾਂ ਈ ਕੋਇਲਾਂ ਕਰ ਦਿੱਤੀਆਂ। ਜਦੋਂ ਬਾਗ਼ ਦੇ ਹਰ ਬੂਟੇ ਉੱਤੇ ਕੋਇਲਾਂ ਹੋ ਗਈਆਂ, ਮੁੰਡਾ ਰਾਜੇ ਨੂੰ ਜਾ ਕੇ ਕਹਿੰਦਾ, "ਆਓ ਜੀ, ਆ ਕੇ ਬਾਗ਼ ਦੇ ਹਰ ਬੂਟੇ ਨੂੰ ਦੇਖ ਲਓ।" ਰਾਜਾ ਤੇ ਵਜ਼ੀਰ ਬਾਗ਼ ਵੇਖਣ ਆਏ ਤੇ ਜਦੋਂ ਉਹਨਾਂ ਦੇਖਿਆ ਕਿ ਬਾਗ਼ ਦੇ ਹਰ ਬੂਟੇ ਨਾਲ ਕੋਇਲਾਂ ਹਨ, ਉਹਨਾਂ ਨੇ ਦੂਜੀ ਰਾਣੀ ਦਾ ਡੋਲਾ ਵੀ ਮੁੰਡੇ ਨੂੰ ਦੇ ਦਿੱਤਾ। ਮੁੰਡੇ ਨੇ ਦੂਜੀ ਰਾਣੀ ਦਾ ਡੋਲਾ ਲਿਆ ਤੇ ਉਹਨਾਂ ਨੂੰ ਵੀ ਕੈਦ ਕਰ ਲਿਆ। ਹੁਣ ਜਿਹੜੀ ਬਾਕੀ ਰਾਣੀ ਰਹਿੰਦੀ ਸੀ, ਉਹ ਕਹਿਣ ਲੱਗੀ, "ਮੇਰਾ ਤਾਂ ਬਚਾਅ ਨਹੀਂ ਹੋਣਾ।" ਉਹਨੇ ਸੋਚਿਆ, ਹੁਣ ਅਜਿਹੀ ਅਡਾਉਣੀ ਪਾਈਏ ਜਿਹੜੀ ਮੁੰਡੇ ਤੋਂ ਪੂਰੀ ਨਾ ਹੋਵੇ ਤੇ ਰਾਜਾ ਉਹਨੂੰ ਮਰਵਾ ਦੇਵੇ। ਉਹ ਰਾਣੀ ਰਾਜੇ ਨੂੰ ਕਹਿੰਦੀ ਆ, "ਤੇਰੀਆਂ ਦੋ ਰਾਣੀਆਂ ਦੇ ਡੋਲੇ ਤਾਂ ਉਹ ਮੁੰਡਾ ਲੈ ਗਿਆ। ਤੂੰ ਉਹਨੂੰ ਆਖ, ਪੰਜ ਫੂਲਾਂ ਰਾਣੀ ਵਿਆਹ ਕੇ ਲਿਆ ਕੇ ਦੇਵੇ।" ਰਾਜੇ ਨੇ ਕਿਹਾ, "ਚੰਗਾ।" ਰਾਜੇ ਨੇ ਮੁੰਡੇ ਨੂੰ ਦਰਬਾਰ ਵਿੱਚ ਸੱਦਿਆ ਤੇ ਕਿਹਾ, "ਹੁਣ ਤੂੰ ਮੈਨੂੰ ਪੰਜ ਫੂਲਾਂ ਰਾਣੀ ਵਿਆਹ ਕੇ ਲਿਆ ਦੇ।" ਮੁੰਡੇ ਨੇ ਕਿਹਾ, "ਠੀਕ ਐ, ਲਿਆ ਦਿੰਨਾਂ, ਪਰ ਮੇਰੀ ਸ਼ਰਤ ਇਹ ਈ ਕਿ ਮੈਂ ਪੰਜ ਫੂਲਾਂ ਰਾਣੀ ਵਿਆਹ ਕੇ ਲਿਆ ਦਿੱਤੀ ਤਾਂ ਇੱਕ ਹੋਰ ਰਾਣੀ ਦਾ ਡੋਲਾ ਵੀ ਮੈਂ ਲੈਣਾ ਈ।" ਰਾਜਾ ਕਹਿੰਦਾ, "ਮੈਨੂੰ ਸ਼ਰਤ ਮਨਜ਼ੂਰ ਐ।" ਮੁੰਡਾ ਫੇਰ ਘੋੜਾ ਲੈ ਕੇ ਜੰਗਲ ਨੂੰ ਤੁਰ ਜਾਂਦਾ। ਉਹ ਜੰਗਲਾਂ ਵਿੱਚ ਤੁਰਿਆ ਜਾਂਦਾ। ਉਹਨੂੰ ਰਾਹ ਵਿੱਚ ਇੱਕ ਸਾਧੂ ਮਿਲਿਆ। ਸਾਧੂ ਦੀ ਚੌਂਕੜੀ ਲੱਗੀ ਹੁੰਦੀ ਐ। ਮੁੰਡਾ ਉਹਨੂੰ ਵੇਖ ਕੇ ਉਹਦੇ ਲਾਗੇ ਬੈਠ ਜਾਂਦਾ। ਉਹ ਕਿੰਨੀ ਦੇਰ ਬੈਠਾ ਰਹਿੰਦਾ, ਬੈਠਾ ਰਹਿੰਦਾ। ਅੰਤ ਵਿੱਚ ਸਾਧੂ ਦੀ ਤਾੜੀ ਖੁੱਲ੍ਹਦੀ ਏ। ਉਹ ਸਾਧੂ ਮੁੰਡੇ ਨੂੰ ਪਛਾਣ ਕੇ ਪੁੱਛਦਾ, "ਤੂੰ ਫਲਾਣੇ ਸਾਧੂ ਦਾ ਚੇਲਾ ਏਂ?" ਮੁੰਡੇ ਨੇ ਕਿਹਾ, "ਹਾਂਜੀ।" ਸਾਧੂ ਨੇ ਪੁੱਛਿਆ, "ਤੂੰ ਕਿੱਧਰ ਚੱਲਿਆਂ?" ਉਹਨੇ ਦੱਸਿਆ, "ਮੈਂ ਪੰਜ ਫੂਲਾਂ ਰਾਣੀ ਵਿਆਹੁਣ ਚੱਲਿਆਂ।" ਸਾਧੂ ਨੇ ਕਿਹਾ, "ਮੇਰਾ ਜੀਅ ਤੇ ਨਹੀਂ ਕਰਦਾ ਤੈਨੂੰ ਦੇਣ ਲਈ, ਪਰ ਤੂੰ ਹੈਂ ਉਸ ਸਾਧੂ ਦਾ ਚੇਲਾ ਜਿਹਨੂੰ ਮੈਂ ਨਾਂਹ ਨਹੀਂ ਕਰ ਸਕਦਾ।" ਮੁੰਡੇ ਨੇ ਕਿਹਾ, "ਮੈਂ ਪੰਜ ਫੂਲਾਂ ਰਾਣੀ ਖੜ੍ਹਨੀ ਜ਼ਰੂਰ ਆ।" ਸਾਧੂ ਨੇ ਕਿਹਾ, "ਫਲਾਣੇ ਥਾਂ 'ਤੇ ਇੱਕ ਬੋਹੜ ਏ, ਤੂੰ ਉਸ ਬੋਹੜ ਉੱਤੇ ਚੜ੍ਹ ਜਾਈਂ ਅਤੇ ਆਪਣੇ ਨਾਲ ਪੰਜ ਫੁੱਲ ਲੈ ਲਈਂ। ਅੱਧੀ ਰਾਤ ਨੂੰ ਉਸ ਬੋਹੜ ਦੇ ਥੱਲੋਂ ਇੱਕ ਹਾਥੀ ਆਊਗਾ। ਉਸ ਹਾਥੀ ਦੇ ਘੇਰੇ-ਘੇਰੇ ਪੰਜ ਹਜ਼ਾਰ ਹਾਥੀਆਂ ਦਾ ਪਹਿਰਾ ਹੋਵੇਗਾ। ਉਸ ਹਾਥੀ ਦੇ ਉੱਤੇ ਬੈਠੀ ਹੋਊਗੀ ਪੰਜ ਫੂਲਾਂ ਰਾਣੀ। ਹਾਥੀ ਨੇ ਬੋਹੜ ਦੇ ਹੇਠ ਆ ਕੇ ਸੌਂ ਜਾਣਾ। ਤੂੰ ਉਹ ਪੰਜ ਫੁੱਲ ਹਾਥੀ ਉੱਪਰ ਰੱਖ ਕੇ ਰੱਸੇ ਨਾਲ ਰਾਣੀ ਨੂੰ ਉੱਪਰ ਖਿੱਚ ਲਈਂ।" ਮੁੰਡਾ ਆਂਹਦਾ, "ਚੰਗਾ।" ਇੰਨਾ ਕਹਿ ਕੇ ਮੁੰਡਾ ਅੱਗੇ ਤੁਰ ਪਿਆ ਅਤੇ ਆਪਣੀ ਸਿੱਪੀ ਨੂੰ ਕਹਿੰਦਾ, ਚੱਲ ਗੁਰੂ ਦੀਏ ਸਿੱਪੀਏ, ਪੰਜ ਫੁੱਲ ਲਿਆ ਦੇ, ਫੁੱਲ ਤੇ ਇੱਕ ਰੱਸਾ ਲਿਆ ਦੇ। ਉਸੇ ਵੇਲੇ ਪੰਜ ਫੁੱਲ ਤੇ ਰੱਸਾ ਆ ਜਾਂਦਾ। ਮੁੰਡਾ ਬੋਹੜ ਉੱਪਰ ਚੜ੍ਹ ਕੇ ਬੈਠ ਗਿਆ। ਉਹ ਵੇਖਦਾ ਹਾਥੀਆਂ ਦੀ ਇੱਕ ਬਹੁਤ ਵੱਡੀ ਡਾਰ ਆਉਂਦੀ ਏ। ਵੱਡਾ ਜਿਹਾ ਹਾਥੀ ਜਿਹਦੇ ਉੱਪਰ ਪੰਜ ਫੂਲਾ ਰਾਣੀ ਬੈਠੀ ਆ, ਉਹ ਵਿਚਕਾਰ ਬਹਿ ਜਾਂਦਾ ਤੇ ਬਾਕੀ ਸਾਰੇ ਹਾਥੀ ਉਹਦੇ ਘੇਰੇ-ਘੇਰੇ ਬੈਠ ਜਾਂਦੇ ਆ। ਮੁੰਡਾ ਉਹਨੂੰ ਵੇਂਹਦਾ ਰਹਿੰਦਾ। ਜਦੋਂ ਹਾਥੀ ਸੌਂ ਜਾਂਦਾ ਤਾਂ ਉਹਨੇ ਉੱਪਰੋਂ ਰੱਸਾ ਸੁੱਟਿਆ। ਰਾਣੀ ਉੱਪਰ ਨੂੰ ਵੇਖਦੀ ਆ ਤੇ ਕਹਿੰਦੀ ਏ, ਪੰਜ ਫੁੱਲ ਸੁੱਟ। ਮੁੰਡਾ ਪੰਜ ਫੁੱਲ ਸੁੱਟ ਦਿੰਦਾ ਹੈ ਤੇ ਰਾਣੀ ਉਹ ਫੁੱਲ ਹਾਥੀ ਉੱਪਰ ਰੱਖ ਕੇ ਆਪ ਰੱਸੇ ਨਾਲ ਉੱਪਰ ਚੜ੍ਹ ਜਾਂਦੀ ਹੈ। ਮੁੰਡਾ ਉਹਨੂੰ ਲੈ ਕੇ ਘੋੜੇ ਤੇ ਚੜ੍ਹ ਜਾਂਦਾ ਤੇ ਘੋੜਾ ਭਜਾ ਕੇ ਲੈ ਜਾਂਦਾ। ਜਦੋਂ ਹਾਥੀ ਜਾਗਦੇ ਆ ਤਾਂ ਉਹ ਇੱਧਰ-ਉੱਧਰ ਭੱਜੇ ਫਿਰਦੇ ਆ ਕਿ ਵੱਡਾ ਹਾਥੀ ਕਹਿੰਦਾ, ਇਹ ਤਾਂ ਅਮਾਨਤ ਸੀ ਰਾਜੇ ਚੰਦ ਦੀ, ਇਹਨੂੰ ਕੌਣ ਲੈ ਗਿਆ? ਹਾਥੀ ਇਕੱਠੇ ਹੋ ਕੇ ਸਾਧੂ ਕੋਲ ਜਾਂਦੇ ਆ ਤੇ ਸਾਰੀ ਗੱਲ ਦੱਸਦੇ ਆ। ਸਾਧੂ ਨੇ ਕਿਹਾ ਕਿ ਸਾਨੂੰ ਚੰਦ ਰਾਜਾ ਈ ਕਿ ਉਸ ਨੂੰ ਤਾਂ ਚੰਨ ਰਾਜਾ ਹੀ ਲੈ ਗਿਆ ਹੈ। ਹਾਥੀ ਵਾਪਸ ਚਲੇ ਜਾਂਦੇ ਆ। ਉੱਧਰ ਉਹ ਰਾਜਾ ਪੰਜ ਫੂਲ ਰਾਣੀ ਲੈ ਕੇ ਸ਼ਹਿਰ ਪਹੁੰਚ ਜਾਂਦਾ ਤੇ ਜਾ ਕੇ ਰਾਜੇ ਨੂੰ ਕਹਿੰਦਾ, ਵੇਖ ਲੈ ਪੰਜ ਫੂਲਾ ਰਾਣੀ ਮੈਂ ਲੈ ਆਇਆ। ਉਹ ਪੁੱਛਦਾ, ਇਹਦੀ ਕੀ ਪਛਾਣ ਆ? ਉਹ ਕਹਿੰਦਾ, ਪੰਜ ਫੁੱਲ ਲੈ ਕੇ ਉਹਦੇ ਨਾਲ ਤੋਲ ਕੇ ਵੇਖ ਲਵੋ। ਜਦੋਂ ਰਾਜਾ ਆਪਣੀ ਤਸੱਲੀ ਕਰ ਲੈਂਦਾ ਤਾਂ ਮੁੰਡਾ ਕਹਿੰਦਾ, ਤੀਜਾ ਡੋਲਾ ਵੀ ਦੇ ਦੇ। ਰਾਜਾ ਉਹਨੂੰ ਤੀਜੀ ਰਾਣੀ ਦਾ ਡੋਲਾ ਵੀ ਦੇ ਦਿੰਦਾ। ਉਹ ਤੀਜੀ ਰਾਣੀ ਵੀ ਲਿਆ ਕੇ ਮਹਿਲਾਂ ਵਿੱਚ ਕੈਦ ਕਰ ਲੈਂਦਾ ਹੈ। ਅਗਲੇ ਦਿਨ ਉਹ ਮੁੰਡਾ ਲੱਕੜ ਦਾ ਘੋੜਾ ਬਣਾਉਂਦਾ ਤੇ ਦਰਿਆ ਦੇ ਕੰਢੇ ਜਾ ਖਿਲਾਰਦਾ ਤੇ ਪਾਣੀ ਪੀਣ ਲਈ ਕਹਿੰਦਾ ਹੈ। ਉੱਧਰ ਰਾਜਾ ਤੇ ਵਜ਼ੀਰ ਸੈਰ ਕਰਨ ਨੂੰ ਨਿਕਲਦੇ ਆ। ਰਾਜਾ ਮੁੰਡੇ ਨੂੰ ਵੇਖ ਕੇ ਕਹਿੰਦਾ, ਬੇਵਕੂਫਾ, ਕਦੀ ਲੱਕੜਾਂ ਦੇ ਘੋੜੇ ਵੀ ਪਾਣੀ ਪੀਂਦੇ ਆ? ਮੁੰਡਾ ਕਹਿੰਦਾ, ਜੇ ਲੱਕੜਾਂ ਦੇ ਘੋੜੇ ਪਾਣੀ ਨਹੀਂ ਪੀਂਦੇ ਤਾਂ ਕਦੀ ਔਰਤਾਂ ਨੂੰ ਵੀ ਕਤੂਰੇ ਜੰਮੇ ਆ? ਰਾਜੇ ਨੂੰ ਸਾਰੀ ਗੱਲ ਦਾ ਪਤਾ ਲੱਗ ਗਿਆ। ਉਹ ਰਾਣੀਆਂ ਤੇ ਦਾਈ ਨੂੰ ਮਰਵਾ ਦਿੰਦਾ ਤੇ ਕੈਦੀ ਜੋ ਰਾਣੀ ਸੀ ਉਸ ਨੂੰ ਫਿਰ ਪਟਰਾਣੀ ਬਣਾ ਲੈਂਦਾ। ਫਿਰ ਉਹਨੂੰ ਪਤਾ ਲੱਗਦਾ ਕਿ ਇਹ ਮੁੰਡਾ ਤੇ ਕੁੜੀ ਵੀ ਉਸੇ ਦੇ ਨੇ ਜਿਨ੍ਹਾਂ ਦੇ ਮੱਥੇ ਉੱਤੇ ਮੱਥੇ ਉੱਤੇ ਚੰਨ ਅਤੇ ਕੁੜੀ ਦੀ ਚੀਚੀ ਉੱਪਰ ਤਾਰਾ ਸੀ। ਰਾਜਾ ਬੜਾ ਖੁਸ਼ ਹੁੰਦਾ ਤੇ ਸਾਰੇ ਖੁਸ਼ੀ-ਖੁਸ਼ੀ ਮਹਿਲਾਂ ਵਿੱਚ ਰਹਿਣ ਲੱਗਦੇ ਆ। ਰਾਜਾ ਮੁੰਡੇ ਨੂੰ ਕਹਿੰਦਾ, ਹੁਣ ਮੈਂ ਬੁੱਢਾ ਹੋ ਗਿਆ, ਹੁਣ ਤੂੰ ਹੀ ਰਾਜ ਭਾਗ ਸੰਭਾਲ। ਆਸ ਕਰਦੀ ਹਾਂ ਕਿ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।